ਡੇਰ ਸ਼ਾਮ ਬਟਾਲਾ ਨੇੜੇ ਦੇ ਪਿੰਡ ਵਿਟਵਾਂ ਦੇ ਰਹਿਣ ਵਾਲੇ ਦੋ ਧਿਰਾਂ ਵਿੱਚ ਹੋਈ ਗੋਲੀਬਾਰੀ ਗੋਲੀਬਾਰੀ ਪਿੰਡ ਤੋਂ ਦੂਰ ਹਰਚਵਾਲ ਦੇ ਨੇੜੇ ਲਾਈਟਾਂ ਵਾਲੇ ਚੌਂਕ ਦੇ ਵਿੱਚ ਚੱਲੀ ਦੋਵੇਂ ਧਿਰਾਂ ਦੀ ਗੋਲੀ ਇੱਕ ਤਰ ਤਾਲਾ ਦੇ ਸਰਕਾਰੀ ਹਸਪਤਾਲ ਵਿੱਚ ਪਹੁੰਚੀ ਜਿੱਥੇ ਇੱਕੋ ਹੀ ਪਰਿਵਾਰ ਦੇ ਦੋ ਲੋਕਾਂ ਦੀ ਗੋਲੀ ਲੱਗਣ ਕਰਕੇ ਮੌਤ ਹੋ ਗਈ ਦੋ ਗੰਭੀਰ ਜ਼ਖਮੀ ਦੂਸਰੀ ਧਿਰ ਦੇ ਦੋ ਲੋਕਾਂ ਹਸਪਤਾਲ ਨਹੀਂ ਪਹੁੰਚੇ ਮਿਲੀ ਜਾਣਕਾਰੀ ਅਨੁਸਾਰ ਜੋ ਸੂਤਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਦੂਸਰੀ ਤੇ ਦੋ ਲੋਕ ਵੀ ਜ਼ਖਮੀ ਨੇ ਜੋ ਕਿ ਅੰਮ੍ਰਿਤਸਰ ਵਿੱਚ ਰੈਫਰ ਕੀਤੇ ਗਏ ਨੇ ਉਹਨਾਂ ਚੋਂ ਕਿੰਨੇ ਲੋਕਾਂ ਦੀ ਮੌਤ ਹੋਈ ਜਾਂ ਕਿੰਨੇ ਜ਼ਖਮੀ ਹੈ ਇਹ ਸਾ ਮੈਂ ਭਈ ਡਾਕਟਰ ਏਕਮਦੀਪ ਸਿੰਘ ਸਿਵਲੋਤ ਰੇਲ ਪਟਾਲਾ ਐਮਰਜੈਂਸੀ ਸਾਡੇ ਕੋਲ ਨਾ ਚਾਰ ਕੇਸ ਆਏ ਸੀਗੇ ਅੱਜ ਗਨ ਸ਼ਾਟ ਅਲੈਜਡ ਗਨ ਸ਼ਾਟ ਦੇ ਹਿਸਟਰੀ ਜਨਾਲ ਇੱਕ ਅੰਗਰੇਸਿੰਗ ਆ ਸਾਡੇ ਕੋਲ ਆ ਪਿਤਾ ਨਾਮ ਬੁੱਢਾ ਸਿੰਘ ਤੇ ਪਿੰਡ ਵਿਠਵਾ ਪਿੰਡ ਵਿਠਵਾ ਤੋਂ ਇੱਕ ਹੈ ਸੁਰਿੰਦਰ ਸਿੰਘ ਪੁੱਤਰ ਸੁਰਤਾ ਸਿੰਘ ਪਿੰਡ ਵਿਠਵਾ ਤੋਂ ਇਹ ਦੋਨੋਂ ਦੀ ਹਾਲਤ ਕਾਫੀ ਗੰਭੀਰ ਸੀਗੀ ਇਹਨਾਂ ਨੂੰ ਆਪਾਂ ਰੈਫਰ ਕੀਤਾ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਉਸ ਤੋਂ ਬਾਅਦ ਸਾਡੇ ਕੋਲ ਕੇਸ ਆਇਆ ਇੱਕ ਬਲਜੀਤ ਸਿੰਘ ਪੁੱਤਰ ਬੁੱਟਾ ਸਿੰਘ ਪਿੰਡ ਵਿਠਵਾ ਤੇ ਸ਼ਮਸ਼ੇਰ ਸਿੰਘ ਪੁੱਤਰ ਨਰਿੰਦਰ ਸਿੰਘ ਪਿੰਡ ਵਿਠਵਾ ਇਹ ਸਾਡੇ ਕੋਲ ਬਰੋਡਡਡ ਆਏ ਨੇ ਇਹਨਾਂ ਦੀ ਆਪਾਂ ਬੋਡੀ ਸ਼ਿਫਟ ਕਰਵਾਈ ਹੈ ਪੋਸਟਮਾਰਟਮ ਦੀ ਤੇ ਬਾਕੀ ਇਹਦੀ ਕਾਰਵਾਈ ਉਸ ਤੋਂ ਬਾਅਦ ਫੂਲ ਪ੍ਰੋਪਰ ਕਾਰਵਾਈ ਦਬਾਚ ਰਿਪੋਰਟ ਮਿਲੇਗੀ ਤੁਸੀਂ ਦੇਖਿਆ ਤਾਂ ਅਗਰ ਕਈ ਅਸੀਂ ਗ੍ਰਾਮਣ ਕੀਤਾ ਪਹਿਲੀ ਨਜ਼ਰ ਕੀ ਕਰਦੇ ਛੇ ਨਜ਼ਰ ਵਿੱਚ ਗਨ ਸ਼ਾਟ ਲੱਗਦਾ ਹੈ ਬਾਕੀ ਫੋਰਨ ਬੋਡੀ ਹੈ ਇਹ ਜਦੋਂ ਪ੍ਰੋਪਰ ਰਿਪੋਰਟ ਹੁੰਦੀ ਹੈ ਜਦੋਂ ਪ੍ਰੋਪਰਟੀ ਤਿਆਰ ਹੋ ਗਈ ਉਦੋਂ ਕਨਫਰਮ ਹੋਏਗਾ ਨਾਲ ਬਾਕੀ ਵੀ ਹਿਸਟਰੀ ਹੈਗੀ ਆ ਲੜਾਈ ਝਗੜੇ ਦੀ